ਇਸ ਵੇਲੇ ਮੈਂ ਮੌਜੂਦ ਹਾਂ ਜਿੱਥੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ।
उनको इस तरीके से तिल तिल करके मरते देखना हम सब के लिए बहुत दुखी पल होता है।
ਚਾਰ ਜਨਵਰੀ, ਅੱਜ ਚਾਰ ਜਨਵਰੀ ਕਿਸਾਨਾਂ ਨੇ ਕਿਸਾਨ ਮਹਾਪੰਚਾਇਤ ਸੱਦੀ ਸੀ। ਜਗਜੀਤ ਸਿੰਘ ਡੱਲੇਵਾਲ ਕਹਿੰਦੇ ਸੀ ਕਿ ਜਿਹੜੇ ਲੱਖਾਂ ਲੋਕ ਇੱਥੇ ਆਉਣਗੇ, ਮੈਂ ਉਹਨਾਂ ਦੇ ਦਰਸ਼ਨ ਕਰਨੇ ਨੇ, ਇਸ ਕਰਕੇ ਕਿ ਖਨੌਰੀ ਕਿਸਾਨ ਮਹਾਪੰਚਾਇਤ ਦੇ ਵਿੱਚ ਪਹੁੰਚੋ।
मन बड़ा भारी होता है, लेकिन सरदार डल्लेवाल जी ने एक बात कही है, जो बात इस बैनर पर भी लिखी हुई है।
ਤੁਸੀਂ ਮੇਰੇ ਪਿੱਛੇ ਦੇਖੋ ਕਿ ਜਗਜੀਤ ਸਿੰਘ ਡੱਲੇਵਾਲ ਦਰਸ਼ਨ ਕਰ ਰਹੇ ਨੇ, ਇੱਥੇ ਲੋਕਾਂ ਦੇ ਲੋਕਾਂ ਦੇ ਰੂਬਰੂ ਹੋ ਰਹੇ ਨੇ।
उन्होंने कहा है कि अगर मेरी शहादत होने से अगर मेरी शहादत होने से इस देश के किसानों की आत्महत्या रुकती है तो मुझे अपनी शहादत मंजूर है।
ਪਾਸੇ ਤਮਾਮ ਜਿਹੜੇ ਕਿਸਾਨ ਨੇ, ਕਿਸਾਨ ਇੱਥੇ ਇਕੱਠੇ ਹੋਏ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਸਟੇਜ ਤੇ ਬੈਠੇ ਨੇ।
अगर मेरी शहादत से वो किसानों के बच्चे अनाथ होने से बच जाते हैं तो मुझे अपनी शहादत मंजूर है।
ਡੱਲੇਵਾਲ ਜਗਜੀਤ ਸਿੰਘ ਡੱਲੇਵਾਲ ਜਿਨ੍ਹਾਂ ਦਾ ਮਰਨ ਵਰਤ ਮਹੀਨੇ ਤੋਂ ਉੱਪਰ ਦਾ ਹੋ ਗਿਆ ਐਮਐਸਪੀ ਨੂੰ ਲੈ ਕੇ, ਜਗਜੀਤ ਸਿੰਘ ਡੱਲੇਵਾਲ ਲਗਾਤਾਰ ਲੜਾਈ ਲੜ ਰਹੇ ਨੇ, ਮਰਨ ਵਰਤ ਤੇ ਬੈਠੇ ਨੇ।
इनका कहना है कि अगर मेरी शहादत होने से इस देश के किसानों को एम एस पी गारंटी कानून मिल जाता है तो मुझे अपनी शहादत और कुर्बानी मंजूर।
ਇਹ ਜਗਜੀਤ ਸਿੰਘ ਡੱਲੇਵਾਲ ਦੀਆਂ ਤਸਵੀਰਾਂ ਤੁਸੀਂ ਖਨੌਰੀ ਬਾਰਡਰ ਤੋਂ ਦੇਖ ਰਹੇ ਹੋ, ਜਿੱਥੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਕਹਿਣਾ ਤੇ ਤਮਾਮ ਹੋਰ ਕਿਸਾਨ ਆਗੂਆਂ ਦਾ ਕਿ ਬੇਸ਼ੱਕ ਮੈਂ ਆਪਣੀ ਕੁਰਬਾਨੀ ਦੇ ਦੇਵਾਂ, ਬੇਸ਼ੱਕ ਮੇਰੇ ਨਾਲ ਕੋਈ ਅਣਹੋਣੀ ਵਾਪਰ ਜਾਵੇ, ਬੇਸ਼ੱਕ ਮੈਂ ਆਪਣੀ ਜਾਨ ਜਾਨ ਤੱਕ ਵਾਰ ਦੇਵਾਂ, ਮੈਂ ਆਪਣੀ ਜਾਨ ਤੱਕ ਵਾਰ ਦੇਵਾਂ, ਪਰ ਮੈਂ ਕਿਸਾਨਾਂ ਦੇ ਲਈ ਜਿਹੜੀ ਲੜਾਈ ਹੈ, ਇਹ ਲੜਾਈ ਮੈਂ ਲੜਦਾ ਰਹੂੰਗਾ।
साथियों, सरदार जगजीत सिंह डल्लेवाल जी ने चालीस दिनों से कुछ नहीं खाया, उन्होंने भोजन का त्याग कर दिया। मैं आपसे एक बात पूछना चाहता हूं, जब सरदार जगजीत सिंह डल्लेवाल जी ने चालीस दिनों से कुछ नहीं खाया, सब कुछ छोड़ दिया, तो क्या हम सरदार जगजीत सिंह डल्लेवाल जी की सुरक्षा के लिए अपनी नींद नहीं छोड़ सकते थे?
ਇਹ ਤਸਵੀਰਾਂ ਤੁਸੀਂ ਜਗਜੀਤ ਸਿੰਘ ਡੱਲੇਵਾਲ ਦੀਆਂ ਦੇਖ ਰਹੇ ਹੋ ਖਨੌਰੀ ਬਾਰਡਰ ਤੋਂ, ਜਿੱਥੇ ਇੱਕ ਪਾਸੇ ਉਹਨਾਂ ਦੇ ਨਾਲ ਡਾਕਟਰਾਂ ਦੀ ਟੀਮ ਡਾਕਟਰਾਂ ਦੀ ਟੀਮ ਖੜੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ, ਜਿਹੜੇ ਲਗਾਤਾਰ ਉਹਨਾਂ ਦੇ ਜਿਹੜੀ ਹਾਲਤ ਨੇ, ਹਾਲਤ ਜਾਣ ਰਹੇ ਨੇ, ਟ੍ਰੀਟਮੈਂਟ ਉਹਨਾਂ ਦਾ ਕਰ ਰਹੇ ਨੇ।
अपनी नींद छोड़ सकते हैं? नहीं छोड़ सकते? अपने घरों को छोड़ सकते हैं? नहीं छोड़ सकते? अपने घरों को छोड़ोगे नहीं छोड़ोगे डल्लेवाल साहब के लिए? हाथ खड़े करके बताओ, छोड़ोगे नहीं छोड़ोगे?
ਦੂਜੇ ਪਾਸੇ ਦੇਖੋ ਤੁਸੀਂ ਕਿ ਸਟੇਜ ਹੈ, ਸਟੇਜ ਤੇ ਉੱਪਰ ਕਿਸਾਨ ਆਗੂ ਤਮਾਮ ਬੈਠੇ ਨੇ ਤੇ ਸਾਹਮਣੇ ਜਿਹੜੇ ਲੋਕ ਨੇ Punjab ਭਰ ਦੇ ਵਿੱਚੋਂ ਆਏ ਹੋਏ, ਉਹ ਲੋਕ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸਮਰਥਨ ਦੇਣ ਦੇ ਲਈ ਆਏ ਨੇ।
साथियों, अंत में सिर्फ दो बात करके आगे अपनी बात को खत्म करूंगा। सरदार जगजीत सिंह डल्लेवाल की एक प्रार्थना आपसे करता हूं कि कुछ भी हो जाए लेकिन पुलिस को मेरे नजदीक मत आने देना। मेरी गिरफ्तारी हो तो हो जाना।
ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ, ਜਿਹੜੀਆਂ ਤਸਵੀਰਾਂ ਤੁਸੀਂ ਕਿਸਾਨ ਮਹਾਪੰਚਾਇਤ ਤੇ ਦੇਖ ਰਹੇ ਹੋ।
डल्लेवाल साहब का आपसे वादा है कि जिस रास्ते पर वो चले हैं उस रास्ते की एक ही मंजिल है, या तो उनकी कुर्बानी होगी या एम एस पी गारंटी कानून बनेगा।
ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ, ਕਿਸਾਨ ਜਗਜੀਤ ਸਿੰਘ ਡੱਲੇਵਾਲ ਡੱਲੇਵਾਲ ਦਾ ਜਿਹੜਾ ਇੱਕ ਹੋਕਾ ਸੀ ਕਿ ਤੁਸੀਂ ਆਓ, ਮੈਂ ਤੁਹਾਡੇ ਦਰਸ਼ਨ ਕਰਨੇ ਨੇ।
तो इसलिए हम सबकी जिम्मेदारी बनती है,
ਸੋ
हम सबकी जिम्मेदारी बनती है कि बिल्कुल प्रभावकारी पूरी मजबूती से हम चलने का काम करें।
ਇਹ ਤਸਵੀਰਾਂ ਤਸਵੀਰਾਂ ਸੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀਆਂ। ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ ਖਨੌਰੀ ਬਾਰਡਰ ਤੋਂ, ਤੁਹਾਡੇ ਨਾਲ ਸਾਂਝੀਆਂ ਕੀਤੀਆਂ।
अंत में कुछ नारे लगवा के मैं अपनी बात को खत्म करूंगा।
ਜਸਵਿੰਦਰ ਸਿੰਘ ਟਵਾਣਾ ਜਿਹੜੇ ਡੇਰਾਬੱਸੀ ਦੇ ਬਲਾਕ ਪ੍ਰਧਾਨ ਨੇ ਸਿੱਧੂਪੁਰ ਯੂਨੀਅਨ ਦੇ, ਇਸ ਵੇਲੇ ਮੇਰੇ ਨਾਲ ਨੇ, ਐਜ਼ ਏ ਵਲੰਟੀਅਰ ਬਣ ਕੇ ਸੇਵਾ ਨਿਭਾਉਂਦੇ ਨੇ ਜਿਹੜੀ ਖਨੌਰੀ ਬਾਰਡਰ ਸਟੇਜ ਹੈ। ਜਸਵਿੰਦਰ ਜੀ, ਤੁਸੀਂ ਐਜ਼ ਏ ਵਲੰਟੀਅਰ ਬਣ ਕੇ ਲਗਾਤਾਰ ਇੱਥੇ ਸੇਵਾ ਨਿਭਾਉਂਦੇ ਹੋ, ਸਟੇਜ ਦੀ ਸਾਰੀ ਜਾਂਚ ਰੱਖਦੇ ਹੋ, ਕਿਸ ਤਰੀਕੇ ਦਾ ਪ੍ਰਤੀਕਰਮ ਹੈ ਹੁਣ ਖਨੌਰੀ ਬਾਰਡਰ ਦਾ?
ਤੇਰਾਂ ਫਰਵਰੀ ਤੋਂ ਲੈ ਕੇ ਤੇਰਾਂ ਫਰਵਰੀ ਤੋਂ ਲੈ ਕੇ ਅੱਜ ਤੱਕ ਮੈਂ ਇਸੇ ਤਰ੍ਹਾਂ ਸੇਵਾ ਨਿਭਾਉਂਦਾ ਆ ਰਿਹਾ ਇੱਕ ਵਲੰਟੀਅਰ ਬਣ ਕੇ। ਔਰ ਜੋ ਰਿਪੋਰਟ ਹੈ ਖਨੌਰੀ ਬਾਰਡਰ ਦੀ, ਉਹ ਰਿਪੋਰਟ ਇਹ ਕਹਿੰਦੀ ਹੈ, ਜੋ ਪਿਛਲੇ ਮੈਂ ਸੱਤ ਤਰੀਕ ਤੋਂ ਇੱਥੇ ਬੈਠਿਆ, ਪਹਿਲਾਂ ਸਾਡੀ ਡਿਊਟੀ ਸੰਭੂ ਬਾਰਡਰ ਤੇ ਸੀ, ਉਸ ਦਿਨ ਤੋਂ ਇੱਥੇ ਵਾਧਾ ਹਰ ਰੋਜ਼ ਜਿਹੜਾ ਇਕੱਠ ਆ ਲੋਕਾਂ ਦਾ, ਸੰਗਤਾਂ ਦਾ ਝੁਕਾਅ ਆ, ਉਹ ਇੱਧਰ ਵਧਿਆ ਹੋਇਆ। ਔਰ ਅੱਜ ਜਿਹੜਾ ਇਹ ਇਕੱਠ ਹੈ ਇਹ ਤਾਂ ਲੱਖਾਂ ਦੇ ਵਿੱਚ ਹੈ। ਤਾਂ ਇਹ ਲੱਗਦਾ ਵੀ ਸਰਕਾਰਾਂ ਨੂੰ ਗੱਲ ਮੰਨ ਲੈਣੀ ਚਾਹੀਦੀ ਆ, ਕਿਉਂਕਿ ਜਦੋਂ ਸਾਰਾ ਹੀ ਲੋਕਾਂ ਦੇ ਝੁਕਾਅ ਇੱਧਰ ਹੋ ਜਾਵੇ, ਭਾਵੇਂ ਉਹ ਕੀ ਸਮਾਜ ਨਾਲ ਜੁੜਿਆ ਹੋਵੇ, ਤਾਂ ਉਹ ਜਿਹੜੀਆਂ ਕਿਸਾਨਾਂ ਦੀਆਂ ਭਾਵੇਂ ਮਜ਼ਦੂਰਾਂ ਦੀਆਂ ਮੰਗਾਂ ਉਹ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਹਨ।
ਜੀ ਬਿਲਕੁਲ। ਸੋ ਆਪਣੇ ਨਾਲ ਜਸਵਿੰਦਰ ਸਿੰਘ ਟਵਾਣਾ ਸੀ, ਜਿਨ੍ਹਾਂ ਦਾ ਕਹਿਣਾ ਕਿ ਸਰਕਾਰ ਨੂੰ ਜਿਹੜੀਆਂ ਮੰਗਾਂ ਨੇ ਉਹ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਜਦੋਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਸੀ ਕਿ ਅਸੀਂ ਦਿੱਲੀ ਜਾਵਾਂਗੇ, ਦਿੱਲੀ ਜਾ ਕੇ ਪ੍ਰੋਟੈਸਟ ਕਰਾਂਗੇ, ਉਦੋਂ ਤੇਰਾਂ ਫਰਵਰੀ ਜਾਂ ਤੇਰਾਂ ਤੋਂ ਅਗਲੇ ਦਿਨ ਜਾਂ ਇੱਕੀ ਫਰਵਰੀ ਨੂੰ ਜੋ ਕੁਝ ਵਾਪਰਿਆ ਉਹ ਉਹ ਸਭ ਕਿਸੇ ਤੋਂ ਲੁਕਿਆ ਹੋਇਆ ਨਹੀਂ। ਤੁਹਾਡੇ ਯਾਦ ਹੋਊਗਾ ਜਦੋਂ ਇੱਕੀ ਫਰਵਰੀ ਨੂੰ ਸ਼ੁਭਕਰਮਨ ਦੇ ਗੋਲੀ ਲੱਗਦੀ ਹੈ ਤਾਂ ਉਦੋਂ ਕਿਸਾਨ ਜਥੇਬੰਦੀਆਂ ਕਹਿੰਦੀਆਂ ਸੀ ਕਿ ਜਿਹੜੀ ਆਹ ਗੋਲੀ ਹੈ, ਆਹ ਗੋਲੀ ਹਰਿਆਣਾ ਪ੍ਰਸ਼ਾਸਨ ਵੱਲੋਂ ਚਲਾਈ ਹੈ। ਇੱਕੀ ਫਰਵਰੀ ਨੂੰ ਜਦੋਂ ਇੱਕ ਨੌਜਵਾਨ ਸ਼ੁਭਕਰਮਨ ਦੀ ਡੈਥ ਹੁੰਦੀ ਹੈ, ਉਸ ਤੋਂ ਬਾਅਦ ਕਿਸਾਨ ਜਥੇਬੰਦੀਆਂ ਦਾ ਇਲਜ਼ਾਮ ਹੁੰਦਾ ਕਿ ਜਿਹੜਾ ਹਰਿਆਣਾ ਪ੍ਰਸ਼ਾਸਨ ਸੀ ਉਹ ਸਾਡੇ Punjab ਵਾਲੇ ਪਾਸੇ ਆ ਕੇ ਟਰੈਕਟਰਾਂ ਦੀ ਭੰਨ ਤੋੜ ਕਰਕੇ ਗਿਆ, ਉਹਦੀ ਵੀਡੀਓ ਵੀ ਆਈ ਸੀ। ਇੱਕ ਨੌਜਵਾਨ ਸੀ ਜਿਹੜਾ ਨੌਜਵਾਨ ਇਸ ਦਾ ਨਾਮ ਪ੍ਰਿਤਪਾਲ ਸੀ, ਜਿਹਨੂੰ ਕਿਹਾ ਗਿਆ ਸੀ ਕਿ ਬੋਰੀ ਦੇ ਵਿੱਚ ਪਾ ਕੇ ਹਰਿਆਣਾ ਪ੍ਰਸ਼ਾਸਨ ਪ੍ਰਸ਼ਾਸਨ ਚੁੱਕ ਕੇ ਲੈ ਗਿਆ। ਉਹ ਨੌਜਵਾਨ ਇਸ ਵੇਲੇ ਮੇਰੇ ਨਾਲ ਹੈ। ਪ੍ਰਿਤਪਾਲ ਜੀ, ਕੀ ਹਾਲ ਹੈ ਹੁਣ?
ਬਹੁਤ ਵਧੀਆ ਜੀ, ਚੜ੍ਹਦੀ ਕਲਾ, ਕਿਰਪਾ ਬਾਬਾ ਦੀਪ ਸਿੰਘ ਜੀ ਦੀ।
ਸੋ ਪ੍ਰਸ਼ਾਸਨ ਲੈ ਕੇ ਗਿਆ ਸੀ, ਤੁਸੀਂ ਦੇਖੇ ਹੋਣਾ ਕਈ ਦਿਨ ਆਪਣੇ ਕੋਲ ਰੱਖਿਆ ਰੋਹਤਕ ਪੀਜੀਆਈ ਦੇ ਵਿੱਚ ਇਹ ਨੌਜਵਾਨ ਭਰਤੀ ਰਿਹਾ, ਲੱਤ ਤੋੜੀ ਵੀ ਗਈ ਸੀ। ਕੀ ਕੀ ਤੁਹਾਡੇ ਨਾਲ ਉਦੋਂ ਹੋਇਆ ਸੀ?
ਜੀ ਮੇਰੇ ਨਾਲ ਮੇਰੀ ਮਤਲਬ ਇੱਥੋਂ ਜਦੋਂ Punjab ਵਾਲੀ ਸਾਈਡ ਤੋਂ ਮੈਨੂੰ ਚੱਕ ਕੇ ਹਰਿਆਣੇ ਵਾਲੀ ਸਾਈਡ ਲੈ ਕੇ ਗਏ ਸੀਗੇ, ਉੱਥੇ ਲਿਜਾ ਕੇ ਫਿਰ ਮੇਰੀ ਮਤਲਬ ਕਿ ਤਸ਼ੱਦਦ ਕੀਤੀ ਗਈ, ਲੱਤ ਤੋੜੀ ਗਈ ਸੀ ਜੀ ਮੇਰੀ ਪੰਜ ਜਗ੍ਹਾ ਤੋਂ, ਲੈਫਟ ਵਾਲੀ, ਰਾਈਟ ਵਾਲੀ ਲੈਗ ਮੇਰੀ ਦੋ ਜਗ੍ਹਾ ਤੋਂ ਤੋੜੀ ਗਈ ਜੀ, ਸੱਤ ਜਗ੍ਹਾ ਤੋਂ ਮੇਰਾ ਜਬਾੜਾ ਤੋੜਤਾ ਸੀ ਜੀ। ਅੰਮ੍ਰਿਤ ਛਕਿਆ ਹੋਇਆ ਸੀ ਮੈਂ, ਸ੍ਰੀ ਸਾਹਿਬ ਪਾਇਆ ਹੋਇਆ ਸੀ, ਸ੍ਰੀ ਸਾਹਿਬ ਮੇਰਾ ਖਿੱਚ ਕੇ ਤਾਰਿਆ ਗਿਆ ਛਾਤੀ ਤੇ ਪੈਰ ਰੱਖ ਕੇ ਜੀ, ਤੇ ਜਬਾੜਾ ਤੋੜਿਆ, ਸਿਰ ਵੀ ਫਟ ਗਿਆ ਸੀ, ਨੱਕ ਦੀ ਹੱਡੀ ਵੀ ਤੋੜੀ ਗਈ ਜੀ। ਤੇ ਹਾਂਜੀ, ਬਾਕੀ ਸੱਟਾਂ ਕਾਫੀ ਵੱਜੀਆਂ ਹੋਈਆਂ ਸੀਗੀਆਂ ਮੈਨੂੰ। ਤੇ ਹਾਂਜੀ
ਹੁਣ ਹੁਣ ਠੀਕ ਹੈ?
ਹਾਂਜੀ, ਹੁਣ ਠੀਕ ਹੈ। ਬਾਕੀ ਤਕਰੀਬਨ ਪੀਜੀਆਈ ਤੋਂ ਅਜੇ ਵੀ ਮੇਰੀ ਦਵਾਈ ਚੱਲਦੀ ਪਈ ਹੈ ਜੀ, ਅਜੇ ਉੱਥੋਂ ਮੈਡੀਸਨ ਚਾਲੂ ਹੈ ਜੀ, ਟ੍ਰੀਟਮੈਂਟ ਅਜੇ ਮੇਰਾ ਚੱਲਦਾ ਪਿਆ ਪੀਜੀਆਈ ਦੇ ਵਿੱਚੋਂ, ਕਿਉਂਕਿ ਅਜੇ ਮੈਨੂੰ ਚੱਲਣ ਦੇ ਵਿੱਚ, ਜਿੱਦਾਂ ਖਾਣਾ ਖਾਣ ਦੇ ਵਿੱਚ ਅਜੇ ਦਿੱਕਤ ਆ ਰਹੀ ਹੈ, ਤਾਂ ਕਰਕੇ ਮੇਰੀ ਅਜੇ ਵੀ ਮੈਡੀਸਨ ਚਾਲੂ ਹੈ ਜੀ।
ਖਾਣਾ ਖਾਣ 'ਚ ਦਿੱਕਤ ਆਉਂਦੀ ਹੈ?
ਹਾਂਜੀ, ਖਾਣਾ ਖਾਣ 'ਚ ਮੈਨੂੰ ਥੋੜੀ ਦਿੱਕਤ ਆਉਂਦੀ ਹੈ, ਜਿਹਦੇ ਵਿੱਚ ਮਤਲਬ ਜੇ ਮੈਂ ਕੋਈ ਖਾਣਾ ਖਾਂਦਾ ਵਾਂ ਤਾਂ ਉਹਦੇ ਨਾਲ ਮੈਨੂੰ ਵੋਮਟਿੰਗ ਆ ਜਾਂਦੀਆਂ ਨੇ, ਜਿਹਦੇ ਨਾਲ ਬਲੱਡ ਆਉਂਦਾ, ਕਿਉਂਕਿ ਅੰਦਰ ਜ਼ਖਮ ਹੋਏ ਹੋਏ ਨੇ ਜੀ, ਜਿਹਦੇ ਕਰਕੇ ਦਿੱਕਤ ਆ ਰਹੀ ਹੈ ਫਿਲਹਾਲ ਦੀ ਘੜੀ।
ਸੱਟਾਂ ਵਗੈਰਾ ਕਾਫੀ ਮਾਰੀਆਂ ਸੀ?
ਹਾਂਜੀ, ਸੱਟਾਂ ਤਾਂ ਕਾਫੀ ਸੀ ਜੀ, ਮਲਟੀਪਲ ਫ੍ਰੈਕਚਰ ਸੀਗੇ ਜਿਹੜੇ, ਕਾਫੀ ਜ਼ਿਆਦਾ ਸੱਟਾਂ ਸੀਗੀਆਂ। ਬਾਕੀ ਕੋਈ ਗੱਲ ਨਹੀਂ ਵੀਰੇ, ਜਦੋਂ ਆਪਾਂ ਤਸ਼ੱਦਦ ਹੁੰਦੀ ਹੈ, ਜਦੋਂ ਆਪਾਂ ਕਿਸੇ ਸੰਘਰਸ਼ ਦੇ ਵਿੱਚ ਉਤਰਦੇ ਹਾਂ, ਜਦੋਂ ਆਪਾਂ ਆਪਣੇ ਹੱਕਾਂ ਵਾਸਤੇ, ਆਪਣੀ ਮੰਗਾਂ ਵਾਸਤੇ ਜਦੋਂ ਆਪਾਂ ਸੰਘਰਸ਼ ਕਰਦੇ ਹਾਂ, ਤਾਂ ਸਰਕਾਰਾਂ ਤਸ਼ੱਦਦ ਤਾਂ ਕਰਦੀਆਂ ਨੇ ਵੀਰੇ।
ਸੋ ਆਪਣੇ ਨਾਲ ਪ੍ਰਿਤਪਾਲ ਸੀ, ਜਿਨ੍ਹਾਂ ਨੇ ਤੁਹਾਨੂੰ ਦੱਸਿਆ, ਵਿਸਥਾਰ ਦੇ ਵਿੱਚ ਵੀ ਆਪਾਂ ਗੱਲ ਕਰਾਂਗੇ ਪ੍ਰਿਤਪਾਲ ਹੋਰਾਂ ਦੇ ਨਾਲ। ਸੋ ਅੱਜ ਖਨੌਰੀ ਜਿਹੜੀ ਕਿਸਾਨ ਮਹਾਪੰਚਾਇਤ ਸੀ, ਇਸ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਆਏ ਸੀ। ਇਸ ਵੇਲੇ ਮੈਂ ਮੌਜੂਦ ਹਾਂ ਜਿੱਥੇ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ।
उनको इस तरीके से चीर चीर करके मरते देखना हम सब के लिए बहुत दुखी पल होता है।
ਚਾਰ ਜਨਵਰੀ, ਅੱਜ ਚਾਰ ਜਨਵਰੀ ਕਿਸਾਨਾਂ ਨੇ ਕਿਸਾਨ ਮਹਾਪੰਚਾਇਤ ਸੱਦੀ ਸੀ। ਜਗਜੀਤ ਸਿੰਘ ਡੱਲੇਵਾਲ ਕਹਿੰਦੇ ਸੀ ਕਿ ਜਿਹੜੇ ਲੱਖਾਂ ਲੋਕ ਇੱਥੇ ਆਉਣਗੇ, ਮੈਂ ਉਹਨਾਂ ਦੇ ਦਰਸ਼ਨ ਕਰਨੇ ਨੇ, ਇਸ ਕਰਕੇ ਕੇ ਖਨੌਰੀ ਕਿਸਾਨ ਮਹਾਪੰਚਾਇਤ ਦੇ ਵਿੱਚ ਪਹੁੰਚੋ।
मन बड़ा भारी होता है, लेकिन सरदार डल्लेवाल जी ने एक बात कही है, जो बात इस बैनर पर भी लिखी हुई है।
ਤੁਸੀਂ ਮੇਰੇ ਪਿੱਛੇ ਦੇਖੋ ਕਿ ਜਗਜੀਤ ਸਿੰਘ ਡੱਲੇਵਾਲ ਦਰਸ਼ਨ ਕਰ ਰਹੇ ਨੇ, ਇੱਥੇ ਲੋਕਾਂ ਦੇ ਲੋਕਾਂ ਦੇ ਰੂਬਰੂ ਹੋ ਰਹੇ ਨੇ।
उन्होंने कहा है कि अगर मेरी शहादत होने से, अगर मेरी शहादत होने से इस देश के किसानों की तवक्को रुकती है तो मुझे अपनी शहादत मंजूर है।
ਪਾਸੇ ਤਮਾਮ ਜਿਹੜੇ ਕਿਸਾਨ ਨੇ, ਕਿਸਾਨ ਇੱਥੇ ਇਕੱਠੇ ਹੋਏ ਹੋਏ ਨੇ। ਜਗਜੀਤ ਸਿੰਘ ਡੱਲੇਵਾਲ ਸਟੇਜ ਤੇ ਬੈਠੇ ਨੇ।
अगर मेरी शहादत से वो किसानों के बच्चे अनाथ होने से बच जाते हैं तो मुझे अपनी शहादत मंजूर है।
ਡੱਲੇਵਾਲ, ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਮਰਨ ਵਰਤ ਮਹੀਨੇ ਤੋਂ ਉੱਪਰ ਦਾ ਹੋ ਗਿਆ, ਐਮਐਸਪੀ ਨੂੰ ਲੈ ਕੇ ਜਗਜੀਤ ਸਿੰਘ ਡੱਲੇਵਾਲ ਲਗਾਤਾਰ ਲੜਾਈ ਲੜ ਰਹੇ ਨੇ, ਮਰਨ ਵਰਤ ਤੇ ਬੈਠੇ ਨੇ।
इनका कहना है कि अगर मेरी शहादत होने से इस देश के किसानों को एम एस पी गारंटी कानून मिल जाता है तो मुझे अपनी शहादत और कुर्बानी मंजूर है।
ਇਹ ਜਗਜੀਤ ਸਿੰਘ ਡੱਲੇਵਾਲ ਦੀਆਂ ਤਸਵੀਰਾਂ ਤੁਸੀਂ ਖਨੌਰੀ ਬਾਰਡਰ ਤੋਂ ਦੇਖ ਰਹੇ ਹੋ, ਜਿੱਥੇ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਕਹਿਣਾ ਤੇ ਤਮਾਮ ਹੋਰ ਕਿਸਾਨ ਆਗੂਆਂ ਦਾ ਕਿ ਬੇਸ਼ੱਕ ਮੈਂ ਆਪਣੀ ਕੁਰਬਾਨੀ ਦੇ ਦੇਵਾਂ, ਬੇਸ਼ੱਕ ਮੇਰੇ ਨਾਲ ਕੋਈ ਅਣਹੋਣੀ ਵਾਪਰ ਜਾਵੇ, ਬੇਸ਼ੱਕ ਮੈਂ ਆਪਣੀ ਜਾਨ ਜਾਨ ਤੱਕ ਵਾਰ ਦੇਵਾਂ, ਮੈਂ ਆਪਣੀ ਜਾਨ ਤੱਕ ਵਾਰ ਦੇਵਾਂ, ਪਰ ਮੈਂ ਕਿਸਾਨਾਂ ਦੇ ਲਈ ਜਿਹੜੀ ਲੜਾਈ ਹੈ, ਇਹ ਲੜਾਈ ਮੈਂ ਲੜਦਾ ਰਹੂੰਗਾ।
साथियों, सरदार जगजीत सिंह डल्लेवाल जी ने चालीस दिनों से कुछ नहीं खाया, उन्होंने भोजन का त्याग कर दिया। मैं आपसे एक बात पूछना चाहता हूं, जब सरदार जगजीत सिंह डल्लेवाल जी ने चालीस दिनों से कुछ नहीं खाया, सब कुछ छोड़ दिया, तो क्या हम सरदार जगजीत सिंह डल्लेवाल जी की सुरक्षा के लिए अपनी नींद नहीं छोड़ सकते थे?
ਇਹ ਤਸਵੀਰਾਂ ਤੁਸੀਂ ਜਗਜੀਤ ਸਿੰਘ ਡੱਲੇਵਾਲ ਦੀਆਂ ਦੇਖ ਰਹੇ ਹੋ ਖਨੌਰੀ ਬਾਰਡਰ ਤੋਂ, ਜਿੱਥੇ ਇੱਕ ਪਾਸੇ ਉਹਨਾਂ ਦੇ ਨਾਲ ਡਾਕਟਰਾਂ ਦੀ ਟੀਮ ਡਾਕਟਰਾਂ ਦੀ ਟੀਮ ਖੜੀ ਹੈ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੇ ਨਾਲ, ਜਿਹੜੇ ਲਗਾਤਾਰ ਉਹਨਾਂ ਦੀ ਜਿਹੜੀ ਹਾਲਤ ਨੇ, ਹਾਲਤ ਜਾਣ ਰਹੇ ਨੇ, ਟ੍ਰੀਟਮੈਂਟ ਉਹਨਾਂ ਦਾ ਕਰ ਰਹੇ ਨੇ।
अपनी नींद छोड़ सकते हैं, नहीं छोड़ सकते? अपने घरों को छोड़ सकते हैं, नहीं छोड़ सकते? अपने घरों को छोड़ोगे, नहीं छोड़ोगे डल्लेवाल साहब के लिए? हाथ खड़े करके बताओ, छोड़ोगे नहीं छोड़ोगे?
ਦੂਜੇ ਪਾਸੇ ਦੇਖੋ ਤੁਸੀਂ ਕਿ ਸਟੇਜ ਹੈ, ਸਟੇਜ ਤੇ ਉੱਪਰ ਕਿਸਾਨ ਆਗੂ ਤਮਾਮ ਬੈਠੇ ਨੇ ਤੇ ਸਾਹਮਣੇ ਜਿਹੜੇ ਲੋਕ ਨੇ Punjab ਭਰ ਦੇ ਵਿੱਚੋਂ ਆਏ ਹੋਏ, ਉਹ ਲੋਕ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਸਮਰਥਨ ਦੇਣ ਦੇ ਲਈ ਆਏ ਨੇ।
साथियों, अंत में फिर दो बात करके आगे अपनी बात को खत्म करूंगा। सरदार जगजीत सिंह डल्लेवाल जी एक प्रार्थना आपसे करते हैं कि कुछ भी हो जाए लेकिन पुलिस को मेरे नजदीक मत आने देना, मेरी गिरफ्तारी मत होने देना।
ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ, ਜਿਹੜੀਆਂ ਤਸਵੀਰਾਂ ਤੁਸੀਂ ਕਿਸਾਨ ਮਹਾਪੰਚਾਇਤ ਤੇ ਦੇਖ ਰਹੇ ਹੋ।
डल्लेवाल साहब का आपसे वादा है कि जिस रास्ते पर वो चले हैं उस रास्ते की एक ही मंजिल है, या तो उनकी कुर्बानी होगी या एम एस पी गारंटी कानून बनेगा।
ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਨੇ, ਕਿਸਾਨ ਜਗਜੀਤ ਸਿੰਘ ਡੱਲੇਵਾਲ ਡੱਲੇਵਾਲ ਦਾ ਜਿਹੜਾ ਇੱਕ ਹੋਕਾ ਸੀ ਕਿ ਤੁਸੀਂ ਆਓ, ਮੈਂ ਤੁਹਾਡੇ ਦਰਸ਼ਨ ਕਰਨੇ ਨੇ।
तो इसलिए हम सबकी जिम्मेदारी बनती है,
ਸੋ
हम सबकी जिम्मेदारी बनती है कि बिल्कुल परोपकारी पूरी मजबूती से हम करने का काम करें।
ਇਹ ਤਸਵੀਰਾਂ ਤਸਵੀਰਾਂ ਸੀ ਜਗਜੀਤ ਸਿੰਘ ਡੱਲੇਵਾਲ ਹੋਰਾਂ ਦੀਆਂ। ਜਗਜੀਤ ਸਿੰਘ ਡੱਲੇਵਾਲ ਜਿਹੜੇ ਮਰਨ ਵਰਤ ਤੇ ਬੈਠੇ ਨੇ ਖਨੌਰੀ ਬਾਰਡਰ ਤੋਂ, ਤੁਹਾਡੇ ਨਾਲ ਸਾਂਝੀਆਂ ਕੀਤੀਆਂ।
अंत में कुछ नारे लगा के मैं अपनी बात को खत्म करूंगा।